24 ਅਗਸਤ, ਜਲੰਧਰ ਦਿਹਾਤੀ ਥਾਣਾ ਲੋਹੀਆ ਦੀ ਪੁਲਿਸ ਵੱਲੋਂ ਮਿਤੀ 18/8/2024 ਨੂੰ ਨਵਾਂ ਪਿੰਡ ਖਾਲੇਵਾਲ ਤੇ ਦੋ ਨੌਜਵਾਨਾਂ ਦੇ ਸੱਟਾਂ ਮਾਰਨ ਵਿਅਕਤੀ ਖਿਲਾਫ ਮਾਮਲਾ ਦਰਜ ਕਰਦੇ ਹੋਏ ਇਰਾਦਾ ਕਤਲ ਕੇਸ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਅਤੇ ਉਸ ਪਾਸੋਂ ਵਰਤਿਆ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਵਰਤਿਆ ਖੰਡਾ ਲੋਹਾ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਲੋਹੀਆ ਪੁਲਿਸ ਇਸ ਸੰਬੰਧੀ ਪ੍ਰੈਸ ਕਾਨਫਰੰਸ ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਲੋਹੀਆ ਦੇ ਐਸਐਚਓ ਲਾਭ ਸਿੰਘ ਨੇ ਦੱਸਿਆ ਕਿ ਮਿਤੀ 18/8/2024 ਦੁਪਹਿਰ ਨੂੰ ਰਣਜੀਤ ਸਿੰਘ ਉਰਫ ਰਾਣਾ ਤੇ ਸੂਰਜ ਪੁੱਤਰ ਪਰਮਜੀਤ ਸਿੰਘ ਵਾਸੀ ਕੰਗ ਕੰਗ ਖੁਰਦ, ਥਾਣਾ ਲੋਹੀਆ, ਜ਼ਿਲ੍ਹਾ ਜਲੰਧਰ ਨੂੰ, ਜੋ ਕਿ ਬੁਲਟ ਮੋਟਰਸਾਈਕਲ ਪਰ ਲੋਹੀਆ ਤੋਂ ਆਪਣੇ ਘਰ ਨੂੰ ਪਿੰਡ ਕੰਗ ਖੁਰਦ ਵੱਲ ਜਾ ਰਿਹਾ ਸੀ, ਤਾਂ ਕਰੀਬ 3 ਵਜੇ ਦੁਪਹਿਰ ਨਵਾਂ ਪਿੰਡ ਖਾਲੇਵਾਲ ਪੁਲ ਤੇ ਤਿੰਨ ਮੋਟਰਸਾਈਕਲ ਤੇ ਸੱਤ ਦੇ ਕਰੀਬ ਵਿਅਕਤੀਆਂ ਨੇ ਉਹਨਾਂ ਦੇ ਉੱਪਰ ਪੁਲ ਤੇ ਉਹਨਾਂ ਨੂੰ ਘੇਰ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਮਾਰਨ ਦੇ ਇਰਾਦੇ ਦੇ ਨਾਲ ਕੋਸ਼ਿਸ਼ ਕੀਤੀ ਅਤੇ ਉਹਨਾਂ ਨੂੰ ਸੱਟਾਂ ਲਗਾ ਕੇ ਮੌਕੇ ਤੋਂ ਫਰਾਰ ਹੋ ਗਏ, ਜਿਸ ਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਅਤੇ ਇੱਕ ਵਿਅਕਤੀ ਨੂੰ ਫੜਿਆ ਗਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਉਸ ਟਾਈਮ ਵਰਤਿਆ ਹਥਿਆਰ ਵੀ ਕਾਬੂ ਕੀਤਾ ਗਿਆ, ਜਿਸ ਨੂੰ ਕਾਬੂ ਕਰਕੇ ਲੋਹੀਆ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਇਸ ਦੀ ਗ੍ਰਿਫਤਾਰੀ ਤੋਂ ਬਾਅਦ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਠੱਲ੍ਹ ਪਵੇਗੀ। ਲੋਹੀਆ ਪੁਲਿਸ ਬਾਕੀ ਦੋਸ਼ੀਆਂ ਦੀ ਭਾਲ ਕਰ ਰਹੀ ਹੈ। ਲੋਹੀਆ ਤੋਂ ਪੱਤਰਕਾਰ ਰਾਜੀਵ ਕੁਮਾਰ ਬੱਬੂ ਦੀ ਵਿਸ਼ੇਸ਼ ਰਿਪੋਰਟ।
ਮਿਤੀ 22/8/24 ਨੂੰ ਦਰਜ ਅਸੀਂ ਕੀਤਾ। ਜੁਰਮ ਹੈਗਾ ਜੀ 109 ਕੌਮਾ 351 ਜ਼ਿਮਨ 2, 118 ਜ਼ਿਮਨ 1, 126 ਜ਼ਿਮਨ 2, 191 ਜ਼ਿਮਨ 3, 190 BNS, ਇਹ ਜਿਹੜਾ ਨਵਾਂ ਐਕਟ ਲੱਗਾ ਜੀ ਉਹਦੇ ਮੁਤਾਬਕ।
ਜਿਹੜਾ ਇਹਨਾਂ ਦਾ ਝਗੜਾ ਹੋਇਆ, ਇਹਦਾ ਕੀ ਕਾਰਨ ਸੀ?
ਇਹਨਾਂ ਦੀ ਕੋਈ ਪਹਿਲਾਂ ਕੋਈ ਪੁਰਾਣੀ ਰੰਜਿਸ਼ ਸੀਗੀ, ਕੋਈ ਪਹਿਲਾਂ ਇਹਨਾਂ ਦਾ ਆਪਸੀ ਰਾਜੀਨਾਮਾ ਹੋ ਚੁੱਕਾ ਸੀ, ਲੇਕਿਨ ਉਹ ਰੰਜਿਸ਼ ਦੇ ਦੌਰਾਨ ਇਹਦੇ ਵਿੱਚ ਕੁੱਟਮਾਰ ਹੋਈ ਹੈ।
ਸਾਰੇ ਬੰਦੇ ਜਿਹੜੇ ਫੜੇ ਗਏ ਹੁਣ?
ਇਹਨਾਂ ਦੇ ਵਿੱਚੋਂ ਇੱਕ ਹੀ ਬੰਦਾ ਫੜਿਆ ਗਿਆ ਜੀ, ਬਲਵਿੰਦਰ ਸਿੰਘ।
ਟੋਟਲ ਕਿੰਨੇ ਬੰਦੇ ਸੀਗੇ?
ਇਹਦੇ 'ਚ ਟੋਟਲ ਸੱਤ ਬੰਦੇ ਉਹਨਾਂ ਨੇ ਬਾਈ ਨੇਮ ਲਿਖਾਏ ਆ, ਬਾਕੀ ਅਨਨੋਨ ਬੰਦੇ ਲਿਖਾਏ ਆ। ਇਹ ਜਿਹੜਾ ਬਲਵਿੰਦਰ ਸਿੰਘ ਨੋਨੀ ਆ, ਇਹ ਕਾਫੀ ਇਸ ਚੀਜ਼ ਨੂੰ ਜਿਹੜਾ ਉਹ ਇਸ ਦਿਮਾਗ ਦਾ ਸ਼ਾਰਪ ਹੈਗਾ ਤੇ ਪਹਿਲਾਂ ਵੀ ਕੁੱਟਮਾਰ ਦੇ ਵਿੱਚ ਆਉਂਦਾ ਰਿਹਾ।
ਇੱਥੇ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ?
ਹਾਂ ਜੀ, ਇਹਦੇ ਤੇ ਪਹਿਲਾਂ ਵੀ ਮੁਕੱਦਮਾ ਦਰਜ ਹੈ ਜੀ। ਉਹ ਮੁਕੱਦਮਾ ਨੰਬਰ ਹੈਗਾ 41 ਮਿਤੀ 26/6/24 ਨੂੰ ਦਰਜ ਹੋਇਆ, 323, 341, 326, 354 ਬੀ, 148 ਦੀ ਆਈਪੀਸੀ। ਇਹ ਆਪਣੇ ਤੌਰ ਤੇ ਇੱਕ ਨਾ ਮਿੰਨੀ ਗੈਂਗ ਜਿਹਨੂੰ ਕਹਿ ਸਕਦੇ, ਇਹ ਆਪਣੇ ਆਪ ਨੂੰ ਗੈਂਗ ਦੇ ਤੌਰ ਤੇ ਜਿਹੜਾ ਯੂਜ਼ ਕਰਦੇ ਪਏ।
ਕੋਈ ਹਥਿਆਰ ਵੀ ਬਰਾਮਦ ਹੋਏ ਨੇ?
ਇਹਨਾਂ ਦੇ ਕੋਲੋਂ ਹਥਿਆਰ ਜੀ ਦਾਤਰ ਬਰਾਮਦ ਹੋਇਆ ਜੀ। ਇਹਦੀ ਅਰੈਸਟ ਪਾ ਲਈ ਹੈ, ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨਾ ਜੀ ਤੇ ਜੋ ਵੀ ਅੱਗੇ ਗੱਲ ਸਾਹਮਣੇ ਆਏਗੀ, ਆਪ ਜੀ ਧਿਆਨ ਵਿੱਚ ਲਿਆਂਦੀ।
ਇਹ ਪੁਲਿਸ ਰਿਮਾਂਡ ਹੋਵੇ?
ਪੁਲਿਸ ਰਿਮਾਂਡ ਲੈਣਾ ਜੀ, ਗਈ ਪੁਲਿਸ ਸਾਡੀ ਜਲਦੀ।
ਠੀਕ।
ਧੰਨਵਾਦ ਜੀ।
ਠੀਕ ਹੈ।